ਬਸ ਫੜ ਲਈ।
ਓਕੇ ਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ROMAN SANDHU। ਦੋਸਤੋ, ਅੱਜ ਨਾ ਆਪਾਂ ਬਾਈ ਜਸਪਾਲ ਕੋਲ ਆਏ ਸੀਗੇ ਤੇ ਘੋੜਾ ਤੁਹਾਨੂੰ ਵਿਖਾਉਣੇ ਆ ਬਾਈ ਜਸਪਾਲ ਦਾ, ਤੇ ਸਾਰੀ ਤੁਹਾਨੂੰ ਘੋੜੇ ਬਾਰੇ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਕਾਕਾ ROMAN SANDHU ਠੀਕ ਠਾਕ ਹੋ?
ਵਧੀਆ ਜੀ, ਵਧੀਆ ਬਾਈ ਜੀ।
ਤੁਹਾਡਾ ਇੱਥੇ ਮੁਕਤਸਰ ਆਪਣੇ ਮਲੋਟ ਮੇਲੇ ਤੇ ਪਹੁੰਚਣ ਤੇ ਸਾਰੇ ਸੱਜਣਾ ਵੱਲੋਂ ਬਹੁਤ ਬਹੁਤ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ, ਜੋ ਕਿ ਇਹਨਾਂ ਮੇਲਿਆਂ ਨੂੰ ਪਹੁੰਚ ਕੇ ਸਾਰੇ ਜਾਨਵਰਾਂ ਨੂੰ ਦਿਖਾ ਕੇ ਚਾਰ ਚੰਨ ਲਾਉਂਦੇ ਹੋ, ਇਸ ਕਰਕੇ ਤੁਹਾਨੂੰ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ। ਹਾਂਜੀ ਹਾਂਜੀ ਹਾਂਜੀ,
Thank you ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ। ਬਾਈ ਜੀ, ਅੱਜ ਆਪਾਂ ਮਲੋਟ ਖੜੇ ਸੀ ਕਿਸਾਨ ਮੇਲੇ ਤੇ, ਤੇ ਪਹਿਲਾਂ ਤਾਂ ਤੁਸੀਂ ਬਾਈ ਜੀ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਜੀ ਹਾਂਜੀ, ਮੇਰਾ ਨਾਮ ਹੈ ਜੀ ਜਸਪਾਲ ਸਿੰਘ, BPO ਤਰਖਾਣ ਵਾਲਾ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਜੋ ਕਿ ਅਸੀਂ ਇਸ ਮੇਲੇ ਨੂੰ ਸਾਰੇ ਜਾਨਵਰ ਲਿਆ ਕੇ, ਜਿੰਨੇ ਵੀ ਸਾਡੇ ਘੋੜਾ ਪ੍ਰੇਮੀ ਆ, ਸਾਰਿਆਂ ਨੇ ਲਿਆ ਕੇ ਇਸ ਮੇਲੇ ਨੂੰ ਉਤਸ਼ਾਹਤ ਬਣਾ ਕੇ ਚਾਰ ਚੰਨ ਲੱਗੇ ਆ। ਇਸ ਕਰਕੇ ਸਾਰਾ ਮੇਲਾ ਜਿਹੜਾ ਬਹੁਤ ਵਧੀਆ ਸਾਡੇ ਮੰਤਰੀ ਸਾਹਿਬ ਦੀ ਰਹਿਨਮਾਈ ਹੇਠ ਇਹ ਮੇਲਾ ਚੱਲ ਰਿਹਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ ਦਾ
ਹਾਂਜੀ ਬਾਈ। ਬਾਈ ਜੀ, ਹੁਣ ਆਪਾਂ ਗੱਲ ਕਰਦੇ ਹਾਂ ਘੋੜੇ ਬਾਰੇ।
ਜੀ।
ਪਹਿਲਾਂ ਤਾਂ ਘੋੜੇ ਦਾ ਨਾਮ ਕੀ ਹੈ ਜੀ?
ਹਾਂਜੀ, ਇਹਦਾ ਨਾਮ ਹੈ ਜੀ ਪਦਮ।
ਪਦਮ,
ਜਿਹੜਾ ਬਾਪ ਹੈ ਉਹ ਸਮੁੰਦਰ ਘੋੜਾ ਜੀ, ਜੋ ਕਿ ਹੁਣ ਭਲਵਾਨ ਜੀ ਹੋਰਾਂ ਕੋਲ ਹੈ।
ਠੀਕ ਆ ਜੀ। ਹਾਂਜੀ,
ਉਹਦਾ ਬੱਚਾ ਹੈ, ਉਮਰ ਇਹਦੀ 4 ਸਾਲ ਤੇ ਤਕਰੀਬਨ 4 ਮਹੀਨੇ ਹੋ ਗਏ ਜੀ।
ਠੀਕ
ਅਪ੍ਰੈਲ 4, 2 ਅਪ੍ਰੈਲ ਦਾ ਜਨਮ ਹੈ ਜੀ ਇਹਦਾ।
ਠੀਕ ਆ ਜੀ।
ਹਾਂਜੀ, 4 ਸਾਲ ਤੇ 4 ਮਹੀਨਿਆਂ ਦੀ ਏਜ ਹੈ ਜੀ ਇਹਦੀ ਬਿਲਕੁਲ।
ਠੀਕ ਆ ਜੀ।
ਹੁਣ ਤੱਕ ਜੋ ਕਿ ਮੈਕਸੀਮਮ ਲਮਸਮ 500 ਘੋੜੀ ਦੇ ਨੇੜੇ ਤੇੜੇ ਨੀਅਰ ਅਬਾਊਟ ਇਹਦੇ ਨਾਲ ਕਵਰ ਹੋ ਚੁੱਕੀ ਹੈ ਜੀ, ਜਿਹਦੇ ਵੀ ਤਕਰੀਬਨ 100 ਘੋੜੀ ਸੂ ਵੀ ਚੁੱਕੀ ਹੋਊਗੀ।
ਠੀਕ ਆ ਜੀ।
ਜਿਹੜੇ ਬੱਚੇ ਸਭ ਤੋਂ ਵੱਧ ਤੇ ਮਹਿੰਗੇ ਬੱਚੇ ਵਿਕਣ ਵਾਲਾ ਇੱਕੋ ਇੱਕ ਪਦਮ ਹੈ, ਜਿਹਦੇ ਕਿ ਬੱਚੇ ਤਕਰੀਬਨ 10 ਲੱਖ ਤੱਕ ਦੇ ਵਿਕ ਚੁੱਕੇ ਹੈ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਜਿਹੜੇ 5-5 7-7 ਮਹੀਨਿਆਂ ਦੇ ਬੱਚੇ 10-10 ਲੱਖ ਦੇ ਵਿਕੇ ਆ।
ਠੀਕ ਆ ਜੀ।
ਹਾਂਜੀ ਵੀਰੇ,
ਇਹਦੀ ਹੁਣ ਇਸ ਟਾਈਮ ਬਾਈ ਜੀ ਹਾਈਟ ਕਿੰਨੀ ਹੋਊਗੀ?
ਹਾਈਟ ਇਹਦੀ ਜੀ ਸਹੀ ਜਿੰਨੇ ਘੋੜੇ ਆ ਨੁਕਰੇ ਸਾਰਿਆਂ ਨਾਲੋਂ 2 ਇੰਚ ਵੱਡਾ ਜੀ ਇਹ।
ਹੂੰ, ਠੀਕ
ਤਕਰੀਬਨ 71 ਇੰਚ ਤੋਂ ਬਾਹਰ ਹੈ ਜੀ।
ਠੀਕ ਆ ਜੀ।
ਹਾਂਜੀ, ਜੋ ਕਿ ਬਿਲਕੁਲ ਸਪੌਟਲੈਸ ਹੈ ਜੀ, ਘੋਰੀਆਂ ਦਾ ਸਾਫ ਹੈ ਜੀ।
ਹਾਂਜੀ,
ਕਿਤੇ ਵੀ ਹੁਣ ਪਸੀਨਾ ਆਇਆ, ਕਿਤੇ ਵੀ ਦਾਗ ਨਹੀਂ ਦਿਖ ਰਿਹਾ ਜੀ। ਨਹੀਂ ਤਾਂ ਤਕਰੀਬਨ ਨੁਕਰਿਆਂ ਚੋਂ ਸਾਰਿਆਂ ਚੋਂ ਕਾਲੇ ਦਾਗ ਦਿਖਣ ਲੱਗ ਪੈਂਦੇ ਆ ਜੀ।
ਠੀਕ ਆ। ਇੱਧਰ ਦੇਖ ਕੇ ਮਾੜਾ ਜਿਹਾ। ਹਾਂ,
ਹਾਂ, ਕਿਤੇ ਵੀ ਬਿਲਕੁਲ ਸਪੌਟਲੈਸ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ। ਤੇ ਇਹ ਬਾਈ ਜੀ, ਇਹਨੂੰ ਅੱਗੇ ਆਪਾਂ ਕਦੀ ਕਿਸੇ ਸ਼ੋਅ 'ਚ ਪਾਇਆ ਕਿ ਨਹੀਂ ਪਾਇਆ ਜੀ?
ਨਹੀਂ ਨਹੀਂ ਜੀ ਨਹੀਂ, ਸ਼ੋਅ 'ਚ ਅਸੀਂ ਨਾ ਹੀ ਪਾਇਆ ਜੀ ਤੇ ਨਾ ਹੀ ਹਜੇ ਤੱਕ ਜਿਹੜੇ ਪ੍ਰਾਈਵੇਟ ਸ਼ੋਅ ਹੈ ਉਹਨਾਂ 'ਚ ਪਾਇਆ ਨਹੀਂ ਜੀ। ਚਲੋ ਜਦੋਂ ਕਿਤੇ ਸਰਕਾਰੀ ਸ਼ੋਅ ਹੋਣਗੇ ਉਦੋਂ ਦੇਖੀ ਜਾਊ ਜੀ।
ਅੱਛਾ, ਆ ਵੀ ਕਿਤੇ ਤੁਹਾਨੂੰ ਲੱਗਿਆ ਵੀ ਅਸੀਂ ਇਸ ਸ਼ੋਅ 'ਚ ਪਾਉਣਾ, ਵੀ ਮਨ ਨੂੰ ਸਕੂਨ ਹੋਇਆ ਵੀ ਉੱਥੇ ਪਾ ਵੀ ਦੇਵਾਂਗੇ।
ਹਾਂਜੀ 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 ਹਾਂਜੀ, ਕਿਉਂਕਿ ਵੱਡਾ ਜਿਹੜਾ ਜੀ, ਜਿਹੜਾ ਪਬਲਿਕ ਦਾ ਇੱਕ ਬਹੁਤ ਵੱਡਾ ਆਪਾਂ ਨੂੰ ਗਿਫਟ ਹੈ, ਉਹ ਜਿਹੜਾ ਸੰਗਤ ਹੈ ਤੇ ਜਿਹੜਾ ਘੋੜਿਆਂ ਦੀ ਬਰੀਡਿੰਗ ਹੈ, ਮੀਟਿੰਗ ਫੀਸ ਹੈ, ਉਹਦੇ ਤੇ ਜਿਹੜਾ ਡਿਪੈਂਡ ਕਰਦਾ ਜੀ ਵੀ ਜਿੰਨੀ ਘੋੜੀ ਇਹ ਵੇਟ ਕਰਾ ਰਿਹਾ, ਐਦੂੰ ਵੱਡਾ ਤਾਂ ਸਾਡੇ ਵਾਸਤੇ ਇੱਕ ਕੋਈ ਗੋਡ ਗਿਫਟ ਹੈ ਹੀ ਨਹੀਂ ਜੀ।
ਠੀਕ ਆ ਜੀ। ਨਹੀਂ ਹੈਗਾ ਜੀ। ਤੇ ਇਹਦੀ ਮੀਟਿੰਗ ਫੀਸ ਕਿੰਨੀ ਹੈ ਜੀ ਬਾਈ ਜੀ?
ਹਾਂਜੀ, ਮੀਟਿੰਗ ਫੀਸ ਇਹਦੀ 51,000 ਰੁਪਏ ਜੀ। ਖੇਤੀ ਦੇ ਨਾਲ ਨਾਲ ਇੱਕ ਬਹੁਤ ਵਧੀਆ ਸਹਾਇਕ ਧੰਦਾ ਜੀ।
ਹਾਂਜੀ ਹਾਂਜੀ,
ਜਦੋਂ ਹੁਣ ਕੋਈ ਬੱਚਾ 2 ਲੱਖ ਰੁਪਏ ਦਾ ਆਪਾਂ ਨੂੰ ਘੋੜੀ ਦੀ ਸਾਲ ਭਰ ਦੀ ਸੰਭਾਈ ਪੈਂਦੀ ਹੈ ਜੀ।
ਬਿਲਕੁਲ ਜੀ। ਹਾਂਜੀ ਹਾਂਜੀ
ਉੱਪਰ ਜਿੰਨੇ ਪੈਸੇ ਵੱਟੀ ਦੇ ਉਹੀ ਆਪਾਂ ਨੂੰ ਬੈਨੀਫਿਟ ਹੈ ਜੀ।
ਬਿਲਕੁਲ ਜੀ।
ਹਾਂ, ਇਸ ਕਰਕੇ ਘੋੜੇ ਦੀ ਜੋ ਲੁੱਕ ਲੋਕੇਸ਼ਨ ਹੈ, ਉਹ ਸੰਧੂ ਸਾਹਿਬ ਤੁਹਾਨੂੰ ਆਪ ਹੀ ਦਿਖ ਰਹੀ ਹੈ ਵੀ ਘੋੜਾ ਹੈ ਜਾਂ ਨਾ ਹੀ।
ਹਾਂਜੀ,
ਇਹ ਇੱਕ ਗੋਡ ਗਿਫਟ ਹੈ, ਪ੍ਰਮਾਤਮਾ ਨੇ ਦਿੱਤਾ ਜੀ, ਇਹ ਵਾਰ-ਵਾਰ ਤਾਂ ਪੈਦਾ ਹੋ ਨਹੀਂ ਸਕਦਾ ਜੀ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਜੀ
ਤੇ ਬਾਈ ਜੀ, ਹੋਰ ਵੀ ਘੋੜੇ ਘੋੜੀਆਂ ਰੱਖਦੇ ਹੋਗੇ?
ਹਾਂ ਬਾਈ ਜੀ, ਹੈਗੀਆਂ ਘਰੇ 10-12 ਘੋੜੀਆਂ ਜੀ।
ਹਾਂਜੀ,
ਇੱਕ ਬੱਚਾ ਵੀ ਇਹਦਾ ਜੀ, ਉਹ ਇੱਕ ਮਹੀਨੇ ਦਾ ਆਪਾਂ ਲਿਆ ਸੀ ਜੀ 5,61,000 ਦਾ ਭਾਗਸਰ ਤੋਂ ਜੀ।
ਠੀਕ ਹੈ ਜੀ।
ਹਾਂਜੀ, ਉਹ ਵੀ ਘਰ ਹੀ ਹੈ ਜੀ। ਬਾਕੀ ਘੋੜੀਆਂ ਜੀ, ਨੁਕਰੀਆਂ, ਕੰਮ ਆਪਣਾ ਜ਼ਿਆਦਾ ਵੈਸੇ ਨੁਕਰਿਆਂ ਦਾ ਹੀ ਹੈ ਜੀ, ਮਾਰਵਾੜੀ ਨਾਲ।
ਸੇਲ ਪਰਚੇਜ ਦਾ ਵੀ ਕੰਮ ਕਰਦੇ ਹੋ ਜੀ?
ਹਾਂ, ਥੋੜਾ ਬਹੁਤਾ ਕਰ ਲਈਦਾ ਜੀ ਕਰਨਾ।
ਅੱਛਾ ਜੀ। ਬਾਈ ਜੀ, ਨੰਬਰ ਬੋਲ ਦਿਓ ਮੈਂ।
ਹਾਂਜੀ ਹਾਂ, 9877840004 ਜੀ, 9877800004 ਜੀ।
ਠੀਕ ਹੈ ਜੀ।
ਹਾਂਜੀ ਵੀਰ, thank you.
ਤੇ ਬਾਈ ਜੀ, ਅੱਜ ਇੱਕ ਤੁਸੀਂ ਅੱਜ ਮਲੋਟ ਮੇਲੇ ਤੇ ਲੈ ਕੇ ਆਏ ਹੋ, ਹਨਾ ਜੀ?
ਹਾਂਜੀ ਜੀ ਵੀਰੇ, ਜੀ ਵੀਰੇ।
ਇਹਦਾ ਫਿਰ ਕੀ ਤੁਸੀਂ ਮਤਲਬ ਕਿ ਸੰਦੇਸ਼ ਆ ਤੁਹਾਡਾ ਲੋਕਾਂ ਨੂੰ ਜਿਹੜੇ ਇੱਥੇ ਜਾਂ ਜਿਹੜੇ ਨਵੇਂ ਸਾਡੇ ਘੋੜੇ ਪ੍ਰੇਮੀ ਆ ਉਹਨਾਂ ਨੂੰ ਜੀ?
ਬਸ ਆਪਾਂ ਤਾਂ ਇੱਕੋ ਹੀ ਆ ਜੀ ਸਾਰਿਆਂ ਸੱਜਣਾ ਬੇਲੀਆਂ ਵਾਸਤੇ ਕਿ ਜੇਕਰ ਕੋਈ ਘੋੜਾ ਘੋੜੀ ਲੈਣਾ ਚਾਹੁੰਦਾ ਜੀ ਬੰਦਾ, ਤਾਂ ਉਹਨੂੰ ਗੱਭਣ ਘੋੜੀ ਲੈਣੀ ਚਾਹੀਦੀ ਹੈ ਜੀ।
ਹੂੰ।
ਉਦੋਂ ਨੂੰ ਜਿਹੜਾ ਉਹਦਾ ਉਤਸ਼ਾਹ ਬਣਿਆ ਰਹਿੰਦਾ ਜੀ, ਘੋੜੀ ਸੂ ਪੈਂਦੀ ਹੈ, ਬੱਚਾ ਆ ਜਾਂਦਾ ਜੀ।
ਹਾਂਜੀ ਹਾਂਜੀ,
ਅਗਲੇ ਤੋਂ ਫਿਰ ਵੀ ਜਿਹੋ ਜਿਹਾ ਮਰਜ਼ੀ ਬੱਚਾ ਜਿਹੋ ਜਿਹੇ ਘੋੜੇ ਤੋਂ ਮੇਟ ਕਰਾ ਕੇ ਬੰਦਾ ਲੈ ਸਕਦਾ ਜੀ।
ਬਿਲਕੁਲ ਜੀ,
ਹਾਂ, ਬੱਚੇ ਲੈ ਕੇ ਤਾਂ ਉਦੋਂ ਨੂੰ ਬੰਦਾ ਥੱਕ ਜਾਂਦਾ ਜੀ ਸੇਵਾ ਸੰਭਾਲ ਕਰਦਾ ਕਰਦਾ ਜੀ।
ਬਿਲਕੁਲ ਜੀ।
ਜੀ ਸਰ,
ਤੇ ਦੋਸਤੋ, ਬੜੇ ਬਾਈ ਜੀ, ਬਾਈ ਜਸਪਾਲ ਜੀ ਬਹੁਤ ਚਿਰ ਤੋਂ ਘੋੜੇ ਘੋੜੀਆਂ ਦਾ ਕੰਮ ਕਰਦੇ ਆ ਤੇ ਬਹੁਤ ਵਧੀਆ ਲੱਗਿਆ ਸਾਨੂੰ ਮਿਲ ਕੇ ਬਾਈ ਜੀ ਤੁਹਾਡੇ ਨਾਲ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਟਾਈਮ ਦੇਣ ਦੇ ਲਈ।
thank you brother, ਧੰਨਵਾਦ ਤੁਹਾਡਾ ਵੀ thank you, ਬਹੁਤ ਧੰਨਵਾਦ ਭਰਾ।
ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਓ।